ਪੰਜਾਬ ਸਰਕਾਰ ਕਾਫੀ ਸੰਵੇਦਨਸ਼ੀਲ ਹੈ ਜੀ ਨਸ਼ਿਆਂ ਦੇ ਮਸਲੇ ਦੇ ਉੱਤੇ।
ਹਾਂਜੀ।
ਤੇ ਨਸ਼ਿਆਂ ਦਾ ਜਿਹੜਾ ਕੋਹੜ ਚੱਲ ਰਿਹਾ ਪੰਜਾਬ 'ਚ, ਉਹਨੂੰ ਦੂਰ ਕਰਨ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਸਰਕਾਰ ਕਰ ਰਹੀ ਹੈ। ਉਹਦੇ 'ਚ ਹੀ ਇੱਕ ਪ੍ਰੋਗਰਾਮ ਉਲੀਕੀ ਗਏ ਨੇ ਪਿੰਡਾਂ ਦੇ ਵਿੱਚ ਕੈਂਪ ਲਗਾਉਣ ਤੇ ਲੋਕਾਂ ਨੂੰ ਜਾਗਰੂਕ ਕਰਨ ਸੰਬੰਧੀ। ਉਸ ਸੰਬੰਧੀ ਅਸੀਂ ਅੱਜ ਅ, ਗ੍ਰਾਮ ਪੰਚਾਇਤ ਮਸੀਂਗਣ ਵਿਖੇ ਇਹੋ ਜਿਹਾ ਕੈਂਪ ਲਾਇਆ ਸੀ, ਜਿਹਦੇ 'ਚ ਕਿ ਅ, ਅਸੀਂ ਤਿੰਨ ਜ਼ੋਨ ਬਣਾਏ ਨੇ। ਜਿੱਦਾਂ ਸਾਡੇ ਤਾਂ ਡੇਢ ਸੌ ਪਿੰਡ ਦੇ ਕਰੀਬ ਪੰਜਾਹ ਪੰਜਾਹ ਪਿੰਡਾਂ ਦੇ ਅਸੀਂ ਤਿੰਨ ਕਲਸਟਰ ਬਣਾਏ ਨੇ। ਉਹਦੇ 'ਚੋਂ ਅੱਜ ਪਹਿਲਾ ਸੀ ਮਸੀਂਗਣ ਦਾ, ਜਿਹਦੇ 'ਚ ਐਡਜੋਇਨਿੰਗ ਅਸੀਂ ਪੰਤਾਲੀ ਪਿੰਡ ਦੇ ਪੰਜ ਸਰਪੰਚ ਇੱਥੇ ਬੁਲਾਏ ਸੀਗੇ ਆਪਣੇ, ਜਿਹੜੇ ਕਿ ਸਾਡੇ ਕਹਿਣ 'ਤੇ ਹਾਜ਼ਰ ਆਏ ਨੇ। ਉਹਨਾਂ ਨਾਲ ਆਹੀ ਵਿਚਾਰ ਚਰਚਾ ਕੀਤੀ ਗਈ ਹੈ ਕਿ ਨਸ਼ਿਆਂ ਨੂੰ ਹੈ ਜਿਹੜਾ ਜੜ੍ਹੋਂ ਮਿਟਾਉਣਾ ਅਤੇ ਉਹਦੇ 'ਚ ਕਿਸੇ ਤਰ੍ਹਾਂ ਦਾ ਵੀ ਲੋਕਾਂ ਨੂੰ ਸਮਝਾ ਕੇ, ਕਾਉਂਸਲਿੰਗ ਕਰਕੇ ਜਾਂ ਜੋ ਫਿਰ ਕਾਨੂੰਨ ਦਾ ਡਰ ਹੈ ਉਹ ਵੀ ਜ਼ਰੂਰੀ ਹੈ ਕਿ ਕਿਸੇ ਵੀ ਤਰੀਕੇ ਇਹਨਾਂ ਨੂੰ ਆਪਣੇ ਪਿੰਡਾਂ 'ਚੋਂ ਅਸੀਂ ਕੱਢੀਏ। ਇਸ ਸੰਬੰਧੀ ਮੈਂ ਸ਼ੁਕਰੀਆ ਅਦਾ ਕਰਦਾ ਸਾਰੇ ਪੰਚ ਸਰਪੰਚਾਂ ਦਾ ਜੋ ਸਾਡੇ ਇੱਕ ਸੁਨੇਹੇ ਦੇ ਉੱਤੇ ਇੱਥੇ ਹਾਜ਼ਰ ਆਏ ਅਤੇ ਉਹਨਾਂ ਵੱਲੋਂ ਅਸ਼ੋਰ ਕੀਤਾ ਗਿਆ ਕਿ ਉਹ ਵੱਧ ਤੋਂ ਵੱਧ ਕੋਸ਼ਿਸ਼ ਕਰਨਗੇ ਜੀ ਨਸ਼ਿਆਂ ਨੂੰ ਹਟਾਉਣ ਵਾਸਤੇ ਪਿੰਡੋਂ।
ਚਾਹੀਏ ਆਪਣੇ ਉਹਨਾਂ ਨੂੰ ਸਮਝਾਈਏ ਕਿ ਨਸ਼ਾ ਕਿੰਨੀ ਖਤਰਨਾਕ ਚੀਜ਼ ਹੈ ਔਰ ਇਹ ਆਪਾਂ ਸੋਚਦੇ ਹਾਂ ਕਿ ਨਸ਼ਾ ਛੁਡਾਊ ਕੇਂਦਰ 'ਚ ਜਾ ਕੇ ਆਪਾਂ ਬਚ ਸਕਦੇ ਹਾਂ, ਤਾਂ ਉੱਥੇ ਵੀ ਜਿਨ੍ਹਾਂ ਨੂੰ ਲਤ ਲੱਗ ਜਾਂਦੀ ਹੈ ਨਾ, ਉੱਥੇ ਜਾ ਕੇ ਵੀ ਉਹਨਾਂ 'ਤੇ ਕੋਈ ਅਸਰ ਨਹੀਂ ਹੁੰਦਾ ਇਸ ਚੀਜ਼ ਦਾ। ਇਸ ਲਈ ਹੁਣ ਟਾਈਮ ਆ ਗਿਆ ਆਪਾਂ ਸਾਰੇ ਇਕੱਠੇ ਹੋਈਏ, ਸਾਰੇ ਆਪਾਂ ਆਪਣੇ ਬੱਚਿਆਂ ਨੂੰ ਬਚਾਈਏ।
ਠੀਕ ਹੈ।
ਮ- ਮਾਨਤਾ ਆਪਣਾ ਪਹਿਲਾਂ ਤਾਂ ਸਭ ਤੋਂ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਐਮਐਲਏ ਸਾਹਿਬ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਸਾਹਿਬ ਵੀ ਆਪਣਾ ਪ੍ਰੋਗਰਾਮ ਰੱਖਿਆ ਜੀ। ਇਹਦੇ ਵਿੱਚ ਬੀਡੀਓ ਸਾਹਿਬ ਤੇ ਤਹਿਸੀਲਦਾਰ ਸਾਹਿਬ ਆਏ ਸੀ ਤੇ ਨਸ਼ਿਆਂ ਦੇ ਖਿਲਾਫ ਵਾਸਤੇ ਕਰ ਰਹੇ ਜੀ। ਠੀਕ ਹੈ ਜੀ। ਬਾਕੀ ਪਿੰਡ ਵਾਲਿਆਂ ਨੂੰ ਤਾਂ ਇਹੀ ਅਪੀਲ ਕਰਦੇ ਹਾਂ ਜੀ ਹੱਥ ਜੋੜ ਕੇ ਵੀ ਜੇ ਕੋਈ ਨਸ਼ਾ ਕਰਦਾ ਹੈ ਤੇ ਸਾਨੂੰ ਦੱਸਿਆ ਜਾਏ।
ਪਿੰਡਾਂ ਵਾਲਿਆਂ ਨੂੰ ਕੀ ਅਪੀਲ ਕੀਤੀ ਨਸ਼ੇ ਵਿਰੁੱਧ?
ਅਸੀਂ ਆਪਣਾ ਨੰਬਰ ਵੀ ਦਿੰਦੇ ਹਾਂ, ਬਿਆਸੀ ਛੇ ਸੌ ਚੁਰਾਸੀ ਅਠਤਾਲੀ ਡਬ ਟ੍ਰਿਪਲ ਜ਼ੀਰੋ ਨੌ। ਜੇ ਕੋਈ ਨਸ਼ਾ ਕਰਦਾ ਸਾਨੂੰ ਦੱਸੋ, ਅਸੀਂ ਉਹਦੀ ਨਸ਼ਾ ਛਡਾਉਣ ਦੀ ਵੀ ਪੂਰੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਜੀ। ਜੋ ਵੀ ਉਹਨੂੰ ਸਹਿਯੋਗ ਚਾਹੀਦਾ ਸਹਿਯੋਗ ਵੀ ਦੇਵਾਂਗੇ।
ਤਾਂ ਤੁਹਾਡਾ ਜੋ ਇਲਾਕਾ ਹਰਿਆਣੇ ਦੇ ਨਾਲ ਲੱਗਦਾ, ਕਈ ਲੋਕ ਇੱਥੇ ਹਰਿਆਣੇ ਦਾਰੂ ਵੇਚਦੇ ਨੇ, ਕੋਈ ਹੈਗੇ?
ਦਾਰੂ ਦਾ ਦੇਖੋ ਚੱਲਦੀ ਜੀ, ਠੇਕੇ ਵੀ ਹੈਗੇ ਨੇ ਨੇੜੇ ਹਰਿਆਣੇ ਦੇ, ਪਿੰਡ 'ਚ ਵੀ ਵੇਚਦੇ ਨੇ। ਉਹ ਤਾਂ ਚਲੋ ਦਾਰੂ ਵਾਲਾ ਤਾਂ ਕੋਈ ਵੈਸੇ ਐਡਾ ਵੈਸੇ ਵੱਡਾ ਨਸ਼ਾ ਨਹੀਂ ਹੈਗਾ, ਜ਼ਿਆਦਾ ਤਾਂ ਚਿੱਟੇ ਵਾਲਾ ਹੀ ਚੱਲ ਰਿਹਾ ਜਾਂ ਟੀਕੇ ਟੂਕੇ ਵਾਲਾ ਚੱਲ ਰਿਹਾ ਜੀ। ਬਾਕੀ ਦਾਰੂ ਵਾਲਾ ਭੁੱਕੀ ਫੀਮ ਨਾਲ ਤਾਂ ਹਾਲੇ ਤੱਕ ਮਰਿਆ ਨਹੀਂ ਕੋਈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਕੋਈ ਨਸ਼ੇ ਜੇ ਨਹੀਂ ਹੁੰਦਾ, ਬਾਕੀ ਜ਼ਿਆਦਾ ਚਿੱਟਾ ਤੇ ਟੀਕਿਆਂ ਵਾਲੇ ਜ਼ਿਆਦਾ ਨੇ ਜੀ। ਅਸੀਂ ਇਹੀ ਕਹਿੰਦੇ ਹਾਂ, ਅਪੀਲ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਬੰਦ ਕਰੇ। ਜੇ ਨਹੀਂ ਬੰਦ ਕਰਦਾ ਤਾਂ ਉਹਦੇ 'ਤੇ ਕਾਨੂੰਨੀ ਕਾਰਵਾਈ ਕਰਾਵਾਂਗੇ, ਵੱਧ ਤੋਂ ਵੱਧ ਸਖਤੀ ਜਿੰਨੀ ਵੀ ਹੁੰਦੀ ਉਹ ਕਰਾਵਾਂਗੇ।
ਠੀਕ ਹੈ।